ਉੱਠੇ ਬਾਬਾ ਦੀਪ ਸਿੰਘ ਯੋਧਾ ਖੰਡਾ ਹੱਥ ਫੜ ਕੇ, ਆਈ ਯਾਦ ਕਰੀ ਅਰਦਾਸ ਗੁਰੂ ਦਰ ਖੜ੍ਹ ਕੇ। ਮੈਂ ਰਣ ਵਿੱਚ ਮਾਰਾਂ ਆਏ ਮੁਗਲ ਜੋ ਚੜ੍ਹ ਕੇ, ਸੀਸ ਚੱਕ ਲਿਆ, ਰਾਹਾਂ ਤੱਕ ਲਿਆ ਦਲੇਰ ਨੇ, ਖੰਡਾ ਵਾਹੁਣਾ ਸ਼ੁਰੂ ਕਰਤਾ ਉਹ ਬੁੱਢੇ ਸ਼ੇਰ ਨੇ।
ਜੋ ਤੱਕੇ ਗੁਰਾਂ ਦੀ ਓਟ ਕਦੇ ਨਾ ਹਾਰੇ, ਹਰ ਥਾਂ ਤੇ ਗੱਲਾਂ ਪੁੱਜੀਆਂ ਰਣ ਵਿੱਚ ਸਾਰੇ। ਕਈ ਨੱਸ ਕੇ ਜਾਨ ਬਚਾਉਣ ਨਸੀਬਾਂ ਮਾਰੇ। ਖੰਡਾ ਚੱਲਦਾ, ਕੋਈ ਨਹੀਂ ਝੱਲਦਾ, ਘੇਰਦਾ ਚਰੀ ਵਾਂਗ ਵੈਰੀ ਵੱਢਦਾ ਉਹ ਖੰਡਾ ਸ਼ੇਰ ਦਾ।
ਹੋਏ ਸਿੰਘ ਦਿਲੋਂ ਹੁਸ਼ਿਆਰ ਜੋ ਵੈਰੀ ਰੋਲਣ, ਖੜ੍ਹ ਧਰਮ ਰਾਜ ਜੀ ਤੱਕਣ ਸਿਰਾਂ ਨੂੰ ਤੋਲਣ। ਸੀ ਖੁਸ਼ੀ ਵਿੱਚ ਸਿੰਘ ਸ਼ੇਰ ਜੈਕਾਰੇ ਬੋਲਣ। ਵੈਰੀ ਰੋਣ ਪਏ, ਦੁਖੀ ਹੋਣ ਪਏ, ਨੱਸਦੇ। ਸਿਰਾਂ ਬਿਨਾਂ ਸਿੰਘ ਲੜਦੇ ਉਹ ਜਾਂਦੇ ਦੱਸਦੇ।
ਕੋਈ ਰੋਕੇ ਉੱਤੇ ਢਾਲ, ਕੋਈ ਤੇਗ ਚਲਾਵੇ, ਕੋਈ ਯਾਰ ਯਾਰ ਦੇ ਨਾਲ ਪਿਆ ਹੱਥ ਮਿਲਾਵੇ, ਕੋਈ ਅੱਲਾ ਅੱਲਾ ਕਰਦਾ ਜਾਨ ਬਚਾਵੇ। ਜੰਗ ਮੱਚਦੀ, ਤੇਗ ਨੱਚਦੀ, ਚੱਲਦੀ ਵੇ ਸੀ ਉਹ ਲਾਣੀਆਂ ਨਾਲ
ਮੌਤ ਮੱਲਦੀ।